ਦੂਰਦਰਸ਼ਨ ਕੇਂਦਰ ਹੈ ਵੀ ਇੱਥੇ ਪਹਿਲਾਂ ਤੋਂ ਗਾਣਾ ਗਾਇਕੀ ਗਾਉਣੇ ਨਹੀਂ ਸੀ ਦਿੰਦੇ।
ਹੂੰ। ਦੂਰਦਰਸ਼ਨ ਦੇ ਉੱਤੇ।
ਹਾਂ, ਦੂਰਦਰਸ਼ਨ 'ਤੇ ਉਹ ਕ ਸਮਝਦੇ ਸੀ ਵੀ ਸ਼ਾਇਦ ਵਲਗੈਰਿਟੀ ਵਾਲੇ ਲੋਕ ਨੇ ਇਹ।
ਹੂੰ।
ਮੈਂ ਸਭ ਤੋਂ ਪਹਿਲਾਂ ਦੋਗਾਣਾ ਉੱਥੇ ਫਿਰ ਹੀਰ ਰਾਂਝੇ ਦਾ ਮੇਰਾ ਡਿਊਟ Song ਹੈ, ਕਾਫੀ ਫੇਮਸ ਰਿਹਾ ਆਪਣੇ ਜ਼ਮਾਨੇ 'ਚ, ਛਿਆਨਵੇਂ 'ਚ।
ਹੂੰ। ਹੂੰ।
ਕੱਢ ਕੇ ਬੇਗਾਨਾ ਪੁੱਤ ਮਾਰਿਆ ਹੁੰਦਾ ਜਿਵੇਂ ਮੱਖਣ 'ਚੋਂ ਵਾਲ ਨਹੀਂ, ਹੈਂ ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ ਬਾਰਾਂ ਸਾਲੀ। ਇਹ ਸਭ ਤੋਂ ਪਹਿਲਾਂ ਦੋਗਾਣਾ ਦੂਰਦਰਸ਼ਨ ਤੋਂ, ਉਸ ਤੋਂ ਬਾਅਦ ਫਿਰ ਪ੍ਰਵਾਨਗੀ ਦੋਗਾਣਾ ਗਾਇਕੀ ਨੂੰ ਮਿਲਦੀ ਹੈ। ਇਸ ਤਰ੍ਹਾਂ ਦਾ ਕੁਛ ਦੌਰ ਰਿਹਾ।
ਹੂੰ। ਜਿਹੜਾ ਨਾਈਨਟੀਜ਼ ਦਾ ਦੌਰ ਰਿਹਾ ਉਹਦੇ ਵਿੱਚ ਕਹਿੰਦੇ ਵੀ ਖਾੜਕੂਵਾਦ ਵੀ ਬਹੁਤ ਸੀਗਾ, ਉਸ ਵੇਲੇ ਅਖਾੜੇ ਵੀ ਘੱਟ ਗਏ ਸੀਗੇ, ਵਿਆਹਾਂ ਸ਼ਾਦੀਆਂ ਦੇ ਵਿੱਚ ਲੋਕ ਵੀ ਘੱਟ ਜਾਂਦੇ ਸੀਗੇ, ਤਾਂ ਉਦੋਂ ਵੀ ਇਫੈਕਟ ਪਿਆ ਹੋਣਾ, ਉਦੋਂ ਵੀ ਇਹ ਚੱਲਦੇ?
ਹੂੰ ਹਾਂਜੀ ਹਾਂਜੀ ਹਾਂਜੀ। ਨਹੀਂ, ਫਰਕ ਤਾਂ ਦੇਖੋ ਪੈਂਦਾ ਹੀ ਹੈ, ਮੂਵਮੈਂਟ ਦਾ ਕੋਈ ਵੀ ਹੈ ਅਸਰ ਅੰਦਾਜ਼ ਹੁੰਦੀ ਹੈ। ਉਦੋਂ ਬਹੁਤ ਬਹੁਤ ਵੱਡਾ ਅਸਰ ਪਿਆ ਗਾਇਕੀ 'ਤੇ। ਪਰ ਮੈਂ ਜਿੱਥੋਂ ਤੱਕ ਸਮਝਦਾ ਵੀ ਚੰਗਾ ਕੰਮ ਕਰਨ ਵਾਲੇ ਬੰਦੇ ਨੂੰ, ਚੰਗੇ ਲਫ਼ਜ਼ਾਂ ਵਾਲੇ ਨੂੰ ਇਸ ਸੰਸਾਰ 'ਚ ਕਿਤੇ ਵੀ ਕੋਈ ਖਤਰਾ ਨਹੀਂ।
ਹੂੰ।
ਮੈਂ ਰੈਗੂਲਰ ਉਸ ਦੌਰ 'ਚ ਕੰਮ ਕੀਤਾ, ਰੈਗੂਲਰ ਕੰਮ ਕਰਦੇ ਰਹੇ। ਹੋਰ ਵੀ ਸਾਡੇ ਭੈਣ ਭਰਾ ਬਹੁਤੇ, ਪਰ ਮੈਂ ਤਾਂ ਇੱਕ ਵਾਰ ਤਾਂ ਇਹੋ ਜਿਹਾ ਸਮਾਂ ਆ ਗਿਆ ਸੀ ਵੀ ਕਲਾਕਾਰ ਸਾਰੇ ਬੋਰਡ ਲਾ ਕੇ ਘਰਾਂ ਨੂੰ ਚਲੇ ਗਏ ਸੀ।
ਹੂੰ।
ਇਕੱਲੇ ਬੱਸ ਸਟੈਂਡ ਦੇ ਸਾਹਮਣੇ ਹਾਕਮ ਬਖਤੜੀ ਵਾਲੇ ਅਤੇ ਦਲਜੀਤ ਕੌਰ ਦਾ ਬੋਰਡ ਲੈ ਗਿਆ ਸੀ। ਇਹ ਇਤਿਹਾਸ ਹੈ, ਤੁਸੀਂ ਕੱਢ ਲਿਓ, ਤੁਸੀਂ ਦੇਖਿਆ ਵੀ ਹੋਣਾ ਆਪਣੇ ਫਾਦਰ ਉਹਨਾਂ ਨਾਲ।
ਹੂੰ। ਜੀ।
ਇਹ ਇਹ ਦੌਰ ਵੀ ਰਿਹਾ, ਪਰ ਮੈਂ ਰੈਗੂਲਰ ਉਹਨਾਂ ਦਿਨਾਂ 'ਚ ਵੀ ਕੰਮ ਕੀਤਾ, ਕਿਉਂਕਿ ਟਿਕਾਊ ਮੈਂ ਪਰਿਵਾਰਾਂ ਦੀਆਂ ਗੱਲਾਂ ਕਰਦਾ, ਸਭਤਾ ਦੀ ਬਾਤ ਪਾਉਂਦਾ।
ਹੂੰ।
ਸਾਡੇ ਨੋਕ ਝੋਂਕ, ਹਾਸਾ ਠੱਠਾ, ਦੁੱਖ ਸੁੱਖ ਆਪਣੇ ਗੀਤਾਂ 'ਚ ਉਭਾਰਦਾ। ਇਸ ਗੱਲ ਕਰਕੇ ਮੇਰੇ 'ਤੇ ਕਾਫੀ ਘੱਟ ਅਸਰ ਰਿਹਾ ਉਹਦਾ।
ਹੂੰ। ਅੱਛਾ, ਕਹਿੰਦੇ ਵੀ ਅ, ਕਲਾਕਾਰੀ 'ਚ ਪੈਸਾ ਬਹੁਤ ਹੈ, ਇਹ ਇਹ ਚੀਜ਼ ਮੰਨਦੇ ਹੋ ਕਿ ਅੱਜ ਕੱਲ੍ਹ ਦੇ ਕਲਾਕਾਰ ਜਿਵੇਂ ਗਾਉਂਦੇ ਨੇ ਪੈਸਾ ਵੱਧ ਕਮਾ ਰਹੇ ਆ, ਪਹਿਲਾਂ ਵਾਲੇ ਇੰਨਾ ਨਹੀਂ ਕਮਾ ਰਹੇ ਸੀਗੇ ਕਿ ਪਹਿਲਾਂ ਵੀ ਸੀਗਾ?
ਨਹੀਂ ਪਹਿਲਾਂ ਨਹੀਂ ਨਹੀਂ ਪਹਿਲਾਂ ਤਾਂ ਕੋਈ ਵਿਚਾਰੇ ਸਿੱਧੇ ਸਾਦੇ ਲੋਕ ਸੀ, ਪੇਮੈਂਟਾਂ ਪੂਮਟਾਂ ਇੰਨੀਆਂ ਨਹੀਂ ਸੀ ਲੈਂਦੇ।
ਹੂੰ।
ਹਜ਼ਾਰਾਂ 'ਚ ਪੇਮੈਂਟ ਰਹੀ ਯਾਰ ਸਾਡੀ ਹੁਣ ਤੱਕ।
ਮੈਕਸੀਮਮ ਕਿੰਨੀ ਤੱਕ ਦੀ?
ਮਤਲਬ ਸਾਡੇ ਜਿਹੜੇ ਮੇਨ ਕਲਾਕਾਰ ਸੀਗੇ, ਵੱਧ ਤੋਂ ਵੱਧ ਉਦੋਂ ਪੈਂਤੀ ਕੁ ਸੌ ਰੁਪਇਆ ਚਾਰਜ ਕਰਦੇ ਸੀਗੇ ਅੱਤਵਾਦ ਦੇ ਦੌਰ 'ਚ ਵੀ।
ਹੂੰ।
ਜਿਵੇਂ ਮੁਹੰਮਦ ਮੁਹੰਮਦ ਸਦੀਕ ਸਾਹਿਬ ਹੈ, ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਹੁੰਦੇ ਸੀ, ਮਾਣਕ ਸਾਹਿਬ ਹੁੰਦੇ ਸੀਗੇ, ਬਸ ਤਕਰੀਬਨ ਇੱਥੇ ਕੁ ਪੇਮੈਂਟ ਪੈਂਤੀ ਕੁ ਸੌ 'ਤੇ ਟਿਕੀ ਹੋਈ ਸੀ।
ਹੂੰ।
ਹੁਣ ਤਾਂ ਪੈਂਤੀ ਪੈਂਤੀ ਲੱਖ, ਹੁਣ ਤਾਂ ਕਰੋੜਾਂ 'ਚ ਵੀ ਹੈਗੇ ਨੇ ਸਾਡੇ। ਅਤੇ ਇਹ ਹੈ ਵੀ ਪੈਸੇ ਦਾ ਦੌਰ ਹੈ ਜਿਹੜਾ ਹੁਣ ਹੀ ਆਇਆ। ਸਾਡੇ ਉਦੋਂ ਕਲਾਕਾਰਾਂ ਦਾ ਮੈਂ ਸਮਝਦਾ ਵੀ ਮੁੱਲ ਵੀ ਨਹੀਂ ਸੀ ਵੱਟਦੇ ਕਲਾ ਦਾ ਕਲਾ।
ਹੂੰ।
ਹੁਣ ਬਿਜ਼ਨਸਮੈਨ ਹੋ ਗਏ, ਹੁਣ ਸ਼ਾਰਪ ਹੋ ਗਈ ਦੁਨੀਆ ਬਹੁਤ ਜ਼ਿਆਦਾ। ਅਸੀਂ ਤਾਂ ਲੋਕ ਪਬਲਿਕ ਨੂੰ ਆਪਣੇ ਨੂੰ ਸਾਡੇ ਸਰੋਤੇ ਜਾਂ ਬਿਜ਼ਨਸ ਦੇ ਤੌਰ 'ਤੇ ਥੋੜ੍ਹੀ ਦੇਖਦੇ ਹਾਂ। ਅਸੀਂ ਤਾਂ ਸਾਡੇ ਧੀ ਪੁੱਤ ਸਮਝ ਕੇ, ਸਾਡੇ ਭੈਣ ਭਰਾ ਸਮਝ ਕੇ ਉਹਨਾਂ 'ਚ ਆਉਂਦੇ ਜਾਂਦੇ ਹਾਂ ਅਤੇ ਉਹਨਾਂ ਨੂੰ ਇਹ ਨਹੀਂ ਸਾਡਾ ਆਦਤ ਹੁੰਦੀ ਵੀ ਬ ਫਟਾਫਟ ਲੁੱਟ ਲਈਏ, ਫਟਾਫਟ ਪੈਸੇ ਕਮਾ ਲਈਏ। ਇੱਦਾਂ ਦਾ ਸਾਡੇ ਉਦੋਂ ਦੌਰ ਨਹੀਂ ਸੀਗਾ, ਠੀਕ ਠੀਕ ਹੀ ਸੀਗੇ
ਹੂੰ। ਹੂੰ। ਅੱਛਾ, ਉਦੋਂ ਕਹਿੰਦੇ ਵੀ ਅ, ਜਾਂਦੇ ਸੀ ਸ਼ੋਅ ਲਾਉਣ, ਪਰਿਵਾਰ ਦੇ ਨਾਲ ਬਹਿੰਦੇ ਵੀ ਸੀ, ਰੋਟੀ ਵੀ ਖਾਂਦੀ ਖਾਧੀ ਜਾਂਦੀ ਸੀ, ਆਰਾਮ ਦੇ ਨਾਲ ਲਾਇਆ ਜਾਂਦਾ ਸੀ ਸ਼ੋਅ ਨਾ।
ਸਭ ਕੁਛ। ਹਾਂਜੀ, ਹੁਣ ਵੀ ਹੈ, ਹੁਣ ਵੀ ਇੱਦਾਂ ਹੀ ਹੈ।
ਹੂੰ।
ਅਸੀਂ ਲੋਕ ਤਾਂ ਹੁਣ ਵੀ ਇੱਦਾਂ ਹੀ ਹੈ।
ਹੂੰ।
ਇਹ ਤਾਂ ਹੁਣ ਆ ਗਏ ਬਾਉਂਸਰਾਂ ਵਾਲੇ, ਪਤਾ ਨਹੀਂ ਕਿੱਥੋਂ ਆ ਗਏ। ਠੀਕ ਹੈ ਨਾ? ਜਦੋਂ ਦੇਖੋ ਗੁਰਦੀਪ ਜੀ, ਜਦੋਂ ਅਜੀਬ ਗਾਇਕੀ ਹੋਊਗੀ, ਜਦੋਂ ਅਜੀਬ ਤਰ੍ਹਾਂ ਦੇ ਗਾਣੇ ਹੋਣਗੇ, ਉਕਸਾਊ, ਭੜਕਾਊ, ਮਰਵਾਊ, ਉਦੋਂ ਫਿਰ ਖਤਰਾ ਤਾਂ ਹੋਊਗਾ ਹੀ। ਗਲਤ ਕੰਮ ਕਰਨ ਦਾ ਫਿਰ ਖਤਰਾ ਤਾਂ ਹੁੰਦਾ ਹੀ ਹੈ।
ਹੂੰ
ਫਿਰ ਬਾਊਂਸਰ ਰੱਖਣੇ ਪੈਂਦੇ ਸਾਨੂੰ ਤਾਂ। ਸਾਡਾ ਤਾਂ ਸਾਰਾ ਪੰਜਾਬ ਹੀ ਬਾਊਂਸਰ ਹੈ। ਸਾਡੇ ਨਾਲ ਤਾਂ ਅੱਜ ਤੱਕ ਕਦੇ ਦੇਖਿਆ ਤੁਸੀਂ?
ਹੂੰ
ਨੈੱਟ 'ਤੇ ਚੈੱਕ ਕਰ ਲਓ, ਹਜ਼ਾਰਾਂ ਹਜ਼ਾਰਾਂ ਅਖਾੜੇ ਪਏ ਨੇ ਲੋਕਾਂ ਦੇ ਪਾਏ ਹੋਏ। ਮੈਂ ਆਪ ਤਾਂ ਕਦੇ ਐਡ ਊਡ ਕਰਦਾ ਨਹੀਂ, ਅਤੇ ਤੁਸੀਂ ਦਿਖਾ ਦਿਓ ਕਿਤੇ ਵੀ ਅਸੀਂ ਸਿਕਿਉਰਿਟੀ ਲੈਂਦੇ ਹੋਈਏ ਜਾਂ ਬਾਊਂਸਰ ਵਗੈਰਾ ਰੱਖਦੇ ਹੋਈਏ।
ਹੂੰ
ਮਤਲਬ ਹੀ ਨਹੀਂ ਕੋਈ, ਕਦੇ ਲੋੜ ਹੀ ਨਹੀਂ ਪੈਂਦੀ। ਪਬਲਿਕ ਯਾਰ ਇੰਨੀ ਖੂਬਸੂਰਤ ਹੈ, ਪਬਲਿਕ ਤਾਂ ਸਾਨੂੰ ਦੇਖਣਾ ਚਾਹੁੰਦੀ ਹੈ, ਸਾਨੂੰ ਮਿਲਣਾ ਚਾਹੁੰਦੀ ਹੈ।
ਹੂੰ ਹੂੰ
ਅਸੀਂ ਉਹਨੂੰ ਕੱਟ ਕੱਟ ਮਾਰਦੇ ਹਾਂ, ਅਸੀਂ ਉਹਨਾਂ ਨਾਲ ਹੱਥ ਮਿਲਾ ਕੇ ਰਾਜੀ ਨਹੀਂ, ਅਸੀਂ ਉਹਨਾਂ ਨਾਲ ਫੋਟੋ ਤੱਕ ਕਰਵਾਉਣ ਵਾਸਤੇ ਤਿਆਰ ਨਹੀਂ। ਜਿਹੜੇ ਬੰਦਿਆਂ ਤੋਂ ਲੱਖਾਂ ਰੁਪਏ ਪੇਮੈਂਟ ਲਈ ਜਾ ਰਹੀ ਹੈ, ਉਹਨਾਂ ਨਾਲ ਵੀ ਫੋਟੋ ਨਹੀਂ ਕਰਵਾਈ ਜਾ ਰਹੀ। ਤੁਸੀਂ ਇਹ ਕੀ ਹੈ ਯਾਰ, ਮੇਰੇ ਤਾਂ ਸਾਹਮਣੇ।
ਉਹ ਉਹਦਾ ਤਾਂ ਮੈਨੂੰ ਲੱਗਦਾ ਟਾਈਮ ਇੱਕ ਤਰ੍ਹਾਂ ਬਾਉਂਡਿੰਗ ਬਣਾ ਦਿੱਤੀ ਜਾਂਦੀ ਵੀ ਇੰਨੇ ਦੋ ਘੰਟੇ ਚੱਲਣਾ ਵਾ, ਦੋ ਘੰਟਿਆਂ ਬਾਅਦ ਵੀ ਬਸ ਐਂਡਿੰਗ ਕਰਕੇ ਨਾਲ ਦੀ ਨਾਲ ਨਿਕਲਣ ਦੀ ਕਰਦੇ ਆ ਵੀ।
ਹੂੰ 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 ਹਾਂ ਹਾਂਜੀ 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 ਹਾਂ, ਬਾਊਂਸਰਾਂ ਨਾਲ ਆਉਣਾ ਸਟੇਜ 'ਤੇ ਕਲਾਕਾਰਾਂ 'ਤੇ ਬਾਊਂਸਰਾਂ ਨਾਲ ਹੀ ਨਿਕਲ ਜਾਣਾ।
ਤੁਸੀਂ ਤਾਂ ਤੁਸੀਂ ਖੜਦੇ ਵੀ ਹੋਵੋਗੇ ਤੁਸੀਂ ਉੱਧਰ? ਹੂੰ
ਕੋਈ ਮਤਲਬ ਨਹੀਂ ਕਿਸੇ ਨਾਲ, ਕਿਸੇ ਦਾ ਨਾਂ ਤੱਕ ਨਹੀਂ ਲੈਂਦੇ। ਕਿਹਨੇ ਸਾਨੂੰ ਸੱਦਿਆ, ਕਿਹਦੇ ਆਏ ਹੋਏ ਆ, ਕੀ ਆ, ਕੀ ਅਜੀਬ ਇਹ, ਕੀ ਪਰੋਸ ਰਹੇ ਹਾਂ ਅਸੀਂ, ਆਉਣ ਵਾਲੀਆਂ ਨਸਲਾਂ ਨੂੰ ਕੀ ਸਮਝਾ ਰਹੇ ਹਾਂ ਅਸੀਂ? ਇਹ ਸਾਡਾ ਸੱਭਿਆਚਾਰ ਹੈ, ਇਹ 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 ਵਡੱਪਣ ਹੈ ਜਾਂ ਤੁਸੀਂ ਕਹਿੰਦੇ ਹੋ ਵੀ ਬਹੁਤ ਆਪਣੇ ਆਪ ਨੂੰ ਪੀਕ 'ਤੇ ਸਮਝਦੇ, ਕੋਈ ਆਦਰ ਮਾਣ ਹੈ ਇੱਕ। ਤੁਸੀਂ ਪੇਮੈਂਟ ਜਿੰਨੀ ਮਰਜ਼ੀ ਲਓ, ਪਰ ਦੁਨੀਆ ਨਾਲੋਂ ਕੱਟ ਕੇ ਥੋੜ੍ਹੀ ਯਾਰ। ਕਲਾਕਾਰ is public property.
ਹੂੰ
ਕਲਾਕਾਰਾਂ 'ਤੇ ਹੱਕ ਹੁੰਦਾ ਪਬਲਿਕ ਦਾ। ਪਬਲਿਕ ਚਾਹੁੰਦੀ ਹੈ ਵੀ ਸਾਡਾ ਕਲਾਕਾਰ ਕਿਹੋ ਜਿਹਾ ਹੋਵੇ, ਇਹ ਕਿਵੇਂ ਮਿਲੇ, ਕਿਵੇਂ ਗੱਲਬਾਤ ਕਰੇ, ਕਿਵੇਂ ਸਾਡੇ 'ਚ ਬੈਠੇ। ਸਭ ਤਹਿਸ ਨਹਿਸ ਹੋ ਗਿਆ, ਇਹ ਫਰਕ ਪਿਆ।
ਸਿਸਟਮ ਹਿੱਲ ਗਿਆ ਸਾਰਾ।
ਹਾਂ,
ਅੱਛਾ, ਕੁਲਦੀਪ ਮਾਣਕ ਜੀ ਦੇ ਨਾਲ ਤੁਹਾਡੇ ਕਿਵੇਂ ਦੇ ਅ, ਸੁਭਾਅ ਸੀਗਾ?
ਬਹੁਤ ਮੈਂ ਬਹੁਤ ਵਧੀਆ, ਮੈਂ ਉਹਨਾਂ ਦੇ ਨਾਲ ਰਿਹਾ, ਮੈਂ ਉਹਨਾਂ ਦਾ ਬੁਕਿੰਗ ਕਲਰਕ ਰਿਹਾ, ਮੈਂ ਉਹਨਾਂ ਦਾ ਆਫਿਸ ਸੰਭਾਲਦਾ ਰਿਹਾ।
ਹੂੰ
ਹਾਂ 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 ਉਦੋਂ ਥਰੀਕੇ ਰਹਿੰਦੇ ਸੀ ਅਤੇ ਇਹ ਜਿਹੜੀ ਤੁਹਾਡੀ ਮਾਡਲ ਟਾਊਨ ਵਾਲੀ ਰੇਲਵੇ ਲਾਈਨ ਹੈ।
ਜੀ ਜੀ, ਦ- ਦੁੱਗਰੀ ਵਾਲੇ ਪਾਸੇ ਜਿਹੜੀ।
ਹੂੰ ਮਤਲਬ ਇਹੋ ਜਿਹੇ ਦੌਰ ਸੀਗੇ, ਹੁਣ ਤੁਸੀਂ ਨਾ ਪੁੱਛੋ ਸੱਚੀਆਂ ਗੱਲਾਂ ਵੀ ਸਾਈਕਲ ਤੱਕ ਨਹੀਂ ਸੀ ਲੈ ਕੇ ਦਿੱਤਾ।
ਹੂੰ ਹੂੰ
ਮੈਂ ਤੁਰ ਕੇ ਜਾਂਦਾ ਸੀ ਥਰੀਕਿਆਂ ਨੂੰ ਲਾਈਨੋਂ ਲਾਈਨ ਅਤੇ ਤੁਰ ਕੇ ਆਉਂਦਾ ਸੀ। ਪੋਹ ਮੱਘ ਦੇ ਰਾਤਾਂ 'ਚ, ਕਾਲੀਆਂ ਰਾਤਾਂ 'ਚ, ਜਦੋਂ ਡਰ ਲੱਗਦਾ ਸੀ, ਐਡਾ ਐਡਾ ਸਰਕੜਾ ਸਲਵਾੜ ਖੜ੍ਹਾ ਹੁੰਦਾ ਸੀਗਾ, ਵਿੱਚੋਂ ਦੀ ਲੰਘਣਾ ਪੈਂਦਾ ਸੀ।
ਹੂੰ
ਉਹ ਦੌਰ ਦੇਖਿਆ ਸੀ ਮੈਂ ਮਾਣਕ ਸਾਹਿਬ।
ਕੁਲਦੀਪ ਮਾਣਕ ਦੇ ਨਾਲ ਤੁਸੀਂ ਸ਼ੋਅ 'ਚ ਵੀ ਜਾਂਦੇ ਹੋਵੋਗੇ ਫਿਰ ਤਾਂ ਉੱਥੇ ਜੀ?
ਨਹੀਂ, ਸ਼ੋਅ 'ਤੇ ਤਾਂ ਘੱਟ ਬਹੁਤ, ਬਾਅਦ 'ਚ ਬਾਅਦ 'ਚ ਤਾਂ ਫਿਰ ਅਸੀਂ ਇਕੱਠੇ ਵੀ ਸ਼ੋਅ ਕਰਦੇ ਰਹੇ ਹਾਂ, ਤਾਂ ਵੱਖਰੀ ਗੱਲ ਹੈ।
ਹੂੰ
ਪਰ ਪਹਿਲਾਂ ਪਹਿਲਾਂ ਮੈਂ ਪਹਿਲ ਦੀ ਗੱਲ ਕਰਦਾ ਵੀ ਮਾਣਕ ਸਾਹਿਬ ਨਾਲ ਮੈਂ ਪਰਿਵਾਰ 'ਚ ਰਿਹਾ।
ਹੂੰ
ਯੁੱਧਵੀਰ ਮੇਰੇ ਹੱਥਾਂ 'ਚ ਜੰਮਿਆ।
ਹੂੰ
ਯੁੱਧਵੀਰ ਨੇ ਸਾਡੀ ਬੀਬੀ 'ਤੇ ਸਰਬਜੀਤ 'ਤੇ ਨਹੀਂ ਇੰਨਾ ਮੂਤਿਆ ਜਿੰਨਾ ਮੇਰੇ 'ਤੇ ਮੂਤਿਆ।
<laughs> ਜਿਵੇਂ ਯੁੱਧਵੀਰ ਦੇ ਹੁਣ ਹਾਲਾਤ ਬਣੇ ਹੋਏ ਨੇ ਯੁੱਧਵੀਰ ਮਾਣਕ ਦੇ, ਤਾਂ ਡਿਪਰੈਸਡ ਕਿਹਾ ਜਾਂਦਾ ਵੀ ਉਹ ਡਿਪਰੈਸਡ ਬਹੁਤ ਚੱਲ ਰਹੇ ਨੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ, ਕੁਲਦੀਪ ਮਾਣਕ ਦੇ ਜਾਣ ਤੋਂ ਬਾਅਦ।
ਹਾਂ ਹਾਂ, ਨਹੀਂ ਹੁਣ ਤਾਂ ਕਾਫੀ ਇੰਪਰੂਵ ਹੈ, ਹੁਣ ਤਾਂ ਠੀਕ ਹੈ ਕਾਫੀ।
ਮਾਰਦੇ ਨੇ ਕਿਹੜਾ ਉਹਨਾਂ ਕੋਲ ਕਦੇ?
ਹਾਂ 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 ਕਾਫੀ ਹੁਣ ਤਾਂ ਸਿਆਣੀਆਂ ਗੱਲਾਂ ਕਰਦਾ, ਹੁਣ ਤਾਂ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਹੂੰ
ਲੋਸ ਤਾਂ ਹੁੰਦਾ ਹੀ ਹੈ ਦੇਖੋ ਜੀਵਨ 'ਚ, ਜਿਹੜਾ ਉਹ ਸਮਾਂ ਬੀਤ ਗਿਆ ਉਹ ਮੁੜ ਕੇ ਤਾਂ ਆਉਣਾ ਨਹੀਂ।
ਗੋਲਡਨ ਯੁੱਗ ਸੀਗਾ ਉਹ, ਉਦੋਂ ਇਹਨੇ ਰਾਈਜ਼ ਕਰਨਾ ਸੀ, ਯੱਕ ਲੱਖ ਤੋਂ ਲੋਕਾਂ ਨੇ ਚੱਕਣਾ ਸੀ, ਮਾਣਕ ਸਾਹਿਬ ਦਾ ਫਰਜ਼ੰਦ ਹੈ।
ਹੂੰ।
ਉਹ ਸਮਾਂ ਬਣ ਗਿਆ, ਉਹ ਰਲਣਾ ਤਾਂ ਹੈ ਨਹੀਂ, ਪਹਿਲਾਂ ਨਾਲੋਂ ਠੀਕ ਹੈ, ਕਾਫੀ ਠੀਕ ਹੈ।
ਕੀ ਲੱਗਦਾ ਹੈ ਕੀ ਕਾਰਨ ਰਹੇ ਨੇ ਵੀ ਇੱਦਾਂ ਦੇ ਹਾਲਾਤ ਬਣੇ?
ਕੀ ਕਹਿ ਸਕਦੇ ਹਾਂ ਹੁਣ ਇਹਨੂੰ ਵੀ ਫਾਦਰ ਸਾਹਿਬ ਦਾ ਕੰਮ ਕਰ ਗਿਆ, ਕੀ ਕੀ ਹੋਇਆ ਇਹਦੇ ਪਿੱਛੇ, ਕੀ ਰੀਜਨ ਚੱਲਿਆ, ਕੁਝ ਸਮਝੋਂ ਬਾਹਰ ਕਹਾਣੀ।
ਹੂੰ। ਅੱਛਾ, ਜਦੋਂ ਕਲਾਕਾਰ ਸਾਰੇ ਉਹ ਕਹਿੰਦੇ ਆ ਵੀ ਪਹਿਲਾਂ ਬੱਸ ਸਟੈਂਡ ਵਾਲੇ ਪਾਸੇ ਨਹੀਂ ਹੁੰਦੇ ਸੀ, ਪਹਿਲਾਂ ਭਾਰਤ ਨਗਰ ਚੌਂਕ ਦੇ ਕੋਲ ਸਾਰੇ ਕਲਾਕਾਰ ਹੁੰਦੇ ਸੀਗੇ, ਉਹਦੇ ਨੇੜੇ ਤੇੜੇ ਹੀ ਰਹਿੰਦੇ ਸੀਗੇ ਸਾਰੇ, ਹੈ ਨਾ?
ਹਾਂ, ਦਰਪਨ ਸਟੂਡੀਓ ਦੇ ਸਾਹਮਣੇ ਇੱਧਰੋਂ ਜਾਂਦਿਆਂ ਨੂੰ ਲੈਫਟ, ਉਹ ਪਿੱਪਲ ਜਿਹਾ ਖੜਾ ਮੇਰਾ ਖਿਆਲ ਹੈ, ਹੁਣ ਤਾਂ ਚੱਕ ਤਾਂ ਹੋਣਾ, ਡਬਲ ਸੜਕ ਕਰਤੀ, ਖੜਾ ਮੇਰਾ ਖਿਆਲ ਹੈ ਉਹ।
ਹੂੰ ਹੂੰ
ਉਹਦੇ ਸਾਹਮਣੇ ਜਿਹੜੀ ਬਿਲਡਿੰਗ ਸੀਗੀ, ਉਹ ਸਾਡੇ ਬਹੁਤ ਮਹਾਨ ਬੰਦੇ ਹੋਏ ਹੈ ਆਪਣੇ ਰਾਗੀ ਪਦਮ ਸ਼੍ਰੀ ਸਰਦਾਰ ਸੋਹਣ ਸਿੰਘ ਜੀ, ਉਹਨਾਂ ਦੇ ਉਹ ਚੁਬਾਰੇ ਹੁੰਦੇ ਸੀ, ਉੱਥੇ ਹੁੰਦੇ ਸੀ ਇਹ ਸਾਰੇ ਕਲਾਕਾਰ।
ਹੂੰ ਜੀ। ਹੂੰ
ਅਤੇ ਬਾਅਦ 'ਚ ਫਿਰ ਬੱਸ ਸਟੈਂਡ ਦੇ ਸਾਹਮਣੇ, ਬਾਅਦ 'ਚ ਡਾਕਟਰ ਮੋਗੇਵਾਲਾ ਸਾਹਿਬ ਦੀ ਬਿਲਡਿੰਗ 'ਚ ਉਹਨਾਂ 'ਚ ਆ ਗਏ। ਫਿਰ ਉੱਧਰੋਂ ਸਾਡੇ ਭੋਲੇ ਵੀਰ ਜੀ ਹੋਣੀ, ਟਿੱਕਾ ਜੀ ਹੋਣੀ, ਸਾਡੇ ਪੋਲੀਟੀਕਲ ਨੇ ਜਿਹੜੇ, ਇਹਨਾਂ ਨੇ ਬਿਲਡਿੰਗ ਕਲਾਕਾਰਾਂ ਵਾਸਤੇ ਬਣਾਈ। ਕੇਰ ਸਪੇਰਾ ਵੀ ਵਿਚਾਲੇ ਹੁੰਦਾ ਸੀ, ਉਹਦੀ ਬਿਲਡਿੰਗ 'ਚ ਵੀ ਕੁਝ ਕਲਾਕਾਰ ਰਹੇ। ਫਿਰ ਬੱਸ ਸਟੈਂਡ ਦੇ ਸਾਹਮਣੇ ਆਏ, ਪਹਿਲਾਂ ਉੱਥੇ ਹੀ ਹੁੰਦੇ ਸੀ ਭਾਰਤ ਨਗਰ ਅਤੇ ਬੱਸ ਸਟੈਂਡ ਦੇ ਵਿਚਾਲੇ ਸੈਂਟਰ।
ਹੂੰ ਹੂੰ ਜਾਣੀ ਕਿ ਲੁਧਿਆਣੇ ਦੀ ਦੇਣ ਹੈਗੀ ਆ ਵੀ ਕਲਾਕਾਰ ਜਿੰਨੇ ਹੁਣ ਤੱਕ ਹੈਗੇ ਨੇ ਵੀ ਲੁਧਿਆਣੇ ਦੇ ਵਿੱਚੋਂ ਹੋ ਕੇ ਗਏ ਆ।
ਦੁਨੀਆ 'ਚ ਜਿਹੜੀ ਪੰਜਾਬੀ ਲੋਕ ਗਾਇਕੀ ਫੈਲੀ ਹੈ, ਉਹ ਲੁਧਿਆਣੇ ਦੀ ਹੀ ਦੇਣ ਹੈ। ਲੁਧਿਆਣੇ ਤੋਂ ਹੀ ਕਲਾਕਾਰ ਬਣ ਕੇ ਗਏ ਆ। ਬਾ ਸਭ ਰੇਡੀਓ ਵਗੈਰਾ 'ਤੇ ਤਾਂ ਚਲੋ ਗਾਉਂਦੇ ਸੀ ਕੁਛ ਲੋਕ ਜਲੰਧਰ ਵਗੈਰਾ ਦੇ, ਐਡਾ ਐਦਾਂ ਫੇਮਸ ਨਹੀਂ ਸੀਗੇ ਵੀ ਦੁਨੀਆ ਭਰ 'ਚ ਜਾਣਾ, ਕੰਮ ਕਰਨਾ, ਖੜੇ ਲਾਉਣੇ, ਉਹ ਸਾਰਾ ਲੁਧਿਆਣਾ ਹੀ ਸੀ।
ਹੂੰ
ਲੁਧਿਆਣੇ ਤੋਂ ਬਾਅਦ ਹੀ ਚੱਲਿਆ।
ਹੂੰ।
ਹੂੰ।
ਅੱਛਾ, ਇਹ ਵੀ ਗੱਲ ਸੁਣਨ ਨੂੰ ਆਉਂਦੀ ਹੈ, ਕਹਿੰਦੇ ਵੀ ਜਦੋਂ ਰਿਕਾਰਡਿੰਗ ਚੱਲੀ ਚੱਲਦੀ ਸੀਗੀ ਤਾਂ ਸਾਰੇ ਸਾਜ਼ ਵਗੈਰਾ ਪ੍ਰੋਪਰ ਰੈਡੀ ਕਰਕੇ ਸ਼ੁਰੂਆਤ ਕੀਤੀ ਜਾਂਦੀ, ਜੇ ਮਾੜਾ ਜਿਹਾ ਵੀ ਕੋਈ ਗਲਤ ਗਾਉਂਦੀ ਦੁਬਾਰਾ ਸਾਰਾ ਗਾਉਣਾ ਪੈਂਦਾ ਸੀਗਾ।
ਸਾਰਾ ਲਾਈਵ ਟੂ ਟਰੈਕ ਤਾਂ ਰਿਕਾਰਡਿੰਗ ਹੁੰਦੀ ਸੀ, ਦੋ ਹੀ ਟਰੈਕ ਹੁੰਦੇ ਸੀ।
ਹੂੰ
ਮਤਲਬ ਐਚ ਐਮ ਬੀ ਸਭ ਤੋਂ ਸਿਰਮੌਰ ਸਾਡੀ ਕੰਪਨੀ ਰਹੀ ਹੈ, ਤੁਸੀਂ ਤਵਿਆਂ ਵਾਲੇ ਜਿਹਨੂੰ his master vice, ਅਤੇ ਉਹਦੇ 'ਤੇ ਸਿਰਫ ਟੂ ਟਰੈਕ, ਵੀ ਇੱਕ ਟਰੈਕ 'ਤੇ ਸਾਰੇ ਸਾਜ਼ੀਆਂ ਨੇ ਵਜਾਉਣਾ, ਇੱਕ ਟਰੈਕ 'ਚ ਸਿੰਗਰ ਨੇ ਗਾਉਣਾ, ਓਨਲੀ ਟੂ ਟਰੈਕ।
ਹੂੰ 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 ਹੂੰ
ਹੁਣ ਤਾਂ ਸੈਂਕੜੇ ਟਰੈਕ ਨੇ, ਹੁਣ ਤਾਂ ਤੁਸੀਂ ਇੰਨੀ ਕੁ ਚੀਜ਼ ਵੀ ਕੱਢ ਕੇ ਵਜਾ ਦਿਓ, ਉਹਨੂੰ ਐਡਿਟ ਕਰ ਲਾਂਗੇ, ਠੀਕ ਹੈ ਜੀ।
ਹੂੰ
ਉਦੋਂ ਇਹ ਕਿੱਥੇ ਰਿਵਾਜ ਸੀਗਾ, ਸਿੱਧਾ ਹੀ ਲੈ ਵੀ ਚੱਲਦਾ ਸੀ ਸਾਰਾ ਕੰਮ। ਇਸੇ ਕਰਕੇ ਉਹ ਗੀਤ ਅਮਰ ਸੀਗੇ ਅੱਜ ਤੱਕ, ਤਾਂ ਉਹ ਕੰਨਾਂ 'ਚ ਰਸ ਘੋਲਦੇ ਆ, ਉਹ ਉਹਨਾਂ ਨਾਲ ਮਤਲਬ ਸਮਝੌਤਾ ਨਹੀਂ ਸੀ ਹੋ ਸਕਦਾ।
ਹੂੰ।
ਛੋਟੀ ਜਿਹੀ ਵੀ ਗਲਤੀ, ਇੱਕ ਤੋਂ ਵੀ ਗਲਤੀ ਹੋ ਗਈ, ਫਿਰ ਸਾਰੇ ਜਣੇ ਸੂਈ ਦੇ ਨਗਾਰੇ 'ਚ ਦੁਬਾ- ਦੁਬਾਰਾ ਲੰਘੋ।
ਫਿਰ ਤਾਂ ਇੱਕ ਮੈਂ ਕਹਿੰਦਾ ਕਿੰਨੇ ਕਿੰਨੇ ਘੰਟੇ, ਕਿੰਨੇ ਕਿੰਨੇ ਦਿਨ ਲੰਘ ਜਾਂਦੇ ਹੋਣੇ ਆ ਇਸ 'ਤੇ।
ਮੈਂ ਕਿਹਾ ਜੀ ਉਹ ਸਾਡੇ ਭਰਾ ਦਾ ਜੀ ਕਰਤਾਰ ਰਮਲੇ ਦਾ ਗੀਤ ਸੀ ਬਾਪੂ ਦਾ ਖੁੰਡਾ,
ਹੂੰ।
ਤੁਸੀਂ ਮੰਨਦੇ ਹੋ ਵੀ ਉਹ ਚਾਰ ਦਿਨ ਰਿਕਾਰਡ ਨਹੀਂ ਕਰਾ ਸਕਿਆ, ਚਾਰ ਦਿਨ ਅੜਿਆ ਰਿਹਾ ਇੱਕ ਗੀਤ।
ਵਾਰ-ਵਾਰ ਗਲਤੀ ਹੁੰਦੀ ਸੀ।
ਹਾਂ, ਉਹ ਸੀ ਗਾਇਕੀਆਂ। ਸੂਈ ਦੇ ਨੱਕੇ 'ਚ ਦੀ ਲੰਘਣਾ ਪੈਂਦਾ ਸੀ, ਪੂਰੀ ਤਿਆਰੀ ਹੁੰਦੀ ਸੀ ਫੁੱਲ,
ਹੂੰ।
ਵੀ ਉੱਕ ਗਿਆ ਤਾਂ ਗਿਆ, ਵੀ ਸਾਰਿਆਂ ਨੇ ਦਿਲ 'ਚ ਤਾਂ ਗਾਲਾਂ ਕੱਢਣੀ ਹੈ, ਉੱਤੋਂ ਤਾਂ ਭਾਵੇਂ ਕੋਈ ਨਾ ਕਵੇ। ਮਤਲਬ ਹਰ ਬੰਦਾ ਬਸ ਸਿਰਾ ਹੀ ਆਉਂਦਾ ਸੀ, ਤਰਦਾ ਹੀ ਆਉਂਦਾ ਸੀ ਜਿਹੜਾ ਆਉਂਦਾ ਸੀ, ਚਾਹੇ ਸਾਜੀ ਹੈ ਚਾਹੇ ਗਾਇਕ ਹੈ।
ਅੱਛਾ, ਇਹ ਇਹ- ਇਹੀ ਕਾਰਨ ਸੀਗਾ ਵੀ ਪਹਿਲਾਂ ਵਾਲੀ ਗਾਇਕੀ ਜਿਹੜੀ ਸੀਗੀ ਉਹ ਕਹਿੰਦੇ ਜ਼ੋਰ ਦੀ ਗਾਇਕੀ ਸੀ, ਅੱਜ ਕੱਲ੍ਹ ਜ਼ੋਰ ਦੀ ਗਾਇਕੀ ਨਹੀਂ ਹੈਗੀ, ਇਸੇ ਕਰਕੇ ਸੀ।
ਹਾਂ, ਨਹੀਂ ਹੁਣ ਤਾਂ ਉਹੀ ਗੱਲ ਆ ਨਾ ਵੀ ਡਬਿੰਗ ਆ ਗਈ ਸਾਰੀ, ਇੰਨਾ ਉਹ ਰਿਵਰਬ ਦੇਣ ਲੱਗ ਗਏ ਵਾਇਸ ਨੂੰ ਵੀ ਕੁਛ ਵੀ ਹੈ।
ਹੂੰ।
ਹੁਣ ਤਾਂ ਬੇਤਾਲਿਆਂ ਨੂੰ ਤਾਲ 'ਚ ਕਰ ਦਿੰਦੇ ਆ ਇਹ, ਬੇਸੁਰਿਆਂ ਨੂੰ ਮੈਂ ਟਿਊਨਿੰਗ ਕਰ ਦਿੰਦੇ ਆ, ਹੈ ਨਾ, ਟਿਊਨਰ ਲਾ ਕੇ।
ਹੂੰ।
ਅਤੇ ਉਦੋਂ ਇਹ ਕਿਹੜਾ ਯੁੱਗ ਸੀਗਾ?
ਹੂੰ।
ਉਦੋਂ ਤਾਂ ਬਸ ਆਵਾਜ਼ਾਂ ਹੀ ਸੀਗੀਆਂ। ਅਸੀਂ ਤਾਂ ਅੱਜ ਵੀ ਖੈਰ ਤੁਸੀਂ ਹੈਰਾਨ ਹੋ ਜਾਓਗੇ ਵੀ ਸਾਨੂੰ ਟੇਸਟ ਨਹੀਂ ਆਉਂਦਾ ਇਸ ਦੌਰ 'ਚ।
ਹੂੰ।
ਮੇਰਾ ਹੁਣ ਪੰਜਵਾਂ ਅਖਾੜਾ ਆ ਰਿਹਾ। ਪਹਿਲਾਂ ਚਾਰ ਅਖਾੜੇ, ਉਹ ਤਾਂ ਸੈਂਕੜੇ ਕੈਸਟਾਂ ਹੋਈਆਂ, ਚਾਰ ਅਖਾੜੇ ਕੀਤੇ ਸੀ, ਹੁਣ ਪੰਜਵਾਂ ਅਖਾੜਾ ਤਿਆਰ ਪਿਆ।
ਹੂੰ।
ਤੁਸੀਂ ਮੰਨਦੇ ਹੋ ਮੈਂ ਹੁਣ ਵੀ ਲਾਈਵ ਕੀਤਾ ਉਹੀ ਟੂ ਟਰੈਕ 'ਤੇ,
ਉਹਦੇ ਤੇ
ਇੱਕ 'ਚ ਹੀ ਸਾਜੀ ਵੱਜਣਗੇ ਅਤੇ ਇੱਕ ਮੈਂ ਗਾਊਂਗਾ, ਪੰਜਵਾਂ ਅਖਾੜਾ।
ਅ- ਅੱਜ ਵੀ ਉਵੇਂ ਕਰਦੇ ਆ।
ਅੱਜ ਵੀ ਆ ਰਹੀ ਹੈ ਮੇਰੀ ਨਵੀਂ ਕੈਸਟ ਦੀ ਗੱਲ ਕਰ ਰਿਹਾ, ਪੰਜਵੇਂ ਅਖਾੜੇ ਦੀ, ਅੱਜ ਵੀ ਲਾਈਵ ਗਾਇਆ।
ਹੂੰ।
ਅਸੀਂ ਤਾਂ ਅੜਬ ਲੋਕ ਹੈ ਮਤਲਬ।
ਅੜ ਗਏ ਤਾਂ ਅੜ ਗਏ ਆ।
ਹਾਂ, ਨਹੀਂ ਚਾਹੀਦਾ ਵੀ ਹੈ ਯਾਰ, ਗਾਇਕੀ ਹੁੰਦੀ ਹੋਈ ਇਹ ਹੈ, ਗਾਇਕੀ ਹੁੰਦੀ ਹੋਈ ਇਹ ਹੈ। ਹੁਣ ਤਾਂ ਸਟੇਜ 'ਤੇ ਜਾਵਾਂਗੇ ਤਾਂ ਕਾਪੀਆਂ ਲੈ ਕੇ ਬਹਿ ਜਾਂਦੇ ਆ, ਗਾਉਣਾ ਚਾਰ ਗੀਤ ਨੇ ਅਤੇ ਉਹ ਕਾਪੀ, ਠੀਕ ਹੈ ਨਾ। ਸਾਡੇ ਵੇਲੇ ਦੇ ਉਹ ਤਾਂ ਕਲਾਕਾਰ ਕਾਪੀਆਂ ਵਗੈਰਾ ਨਹੀਂ ਸੀ ਰੱਖਦੇ, ਕਿਉਂਕਿ ਪ੍ਰੋਪਰ ਸਾਡੇ ਗੀਤ ਯਾਦ ਹੁੰਦੇ ਸੀ, ਯਾਦ ਕਰਕੇ ਜਾਣਾ ਪੈਂਦਾ ਸੀ, ਗਾਉਣਾ ਪੈਂਦਾ ਸੀ, ਰਿਕਾਰਡਿੰਗ ਹੁੰਦੀ ਸੀ।
ਹੂੰ।
ਇਹ ਬੜਾ ਵੱਡਾ ਅਸਰ ਸੀਗਾ।
ਹੂੰ।
ਅੱਜ ਵਾਲੇ ਤਾਂ ਪਤਾ ਹੀ ਨਹੀਂ ਮਿਊਜ਼ਿਕ ਕਿਹਨੇ ਕਰਤਾ, ਕਿਹੜੇ ਸਟੂਡੀਓ 'ਚ ਕੀਤਾ, ਕੌਣ ਸਾਜੀ ਵਜਾ ਗਿਆ, ਕੌਣ ਨਹੀਂ, ਜਾ ਕੇ ਡੱਬ ਕਰ ਆਉਣਾ, ਭਾਵੇਂ ਚਾਲੀ ਵਾਰੀ ਡੱਬ ਕਰ ਲਓ, ਭਾਵੇਂ ਚਾਰ ਸੌ ਵਾਰੀ ਕਰ ਲਓ।
ਹੂੰ।
ਇਹ ਸਹੂਲਤ ਹੋ ਗਈ ਨਾ ਹੁਣ, ਸਾਡੇ ਵੇਲੇ ਇੱਦਾਂ ਨਹੀਂ ਸੀਗਾ।
ਹੂੰ। ਅੱਛਾ, ਇਹ ਇਹ ਵੀ ਸੀਗਾ ਵੀ ਅ, ਭੁੱਲ ਵੀ ਜਾਂਦੇ ਆ ਕਈ ਵਾਰ ਸਟੇਜ ਤੇ, ਐਵੇਂ ਭੁੱਲੇ ਹੋ ਕਦੇ?
ਨਹੀਂ ਨਹੀਂ ਭੁੱਲਦਾ ਭੁੱਲਦਾ ਤਾਂ ਨਹੀਂ ਬੰਦਾ, ਉਹ ਤਾਂ ਕਿਤੇ ਹੀ ਹੁੰਦਾ ਕੋਈ ਅਚਾਨਕ, ਵੈਸੇ ਤਾਂ ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਕਲਾਕਾਰ ਨੂੰ।
ਹੂੰ।
ਇਬਾਦਤ ਹੈ ਯਾਰ, ਕੰਮ ਹੈ। ਜਿਵੇਂ ਤੁਸੀਂ ਕੈਮਰਾ ਚਲਾਉਂਦੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡਾ ਕੈਮਰਾ ਬਿਨਾਂ ਦੱਸੇ ਬੰਦ ਹੋ ਜਾਊਗਾ?
ਹੂੰ।
ਨਹੀਂ ਨਾ ਹੁੰਦਾ। ਕਲਾਕਾਰ ਨੂੰ ਪ੍ਰੋਪਰ ਪਤਾ ਹੁੰਦਾ ਆਪਣੇ ਕੰਮ ਦਾ, ਕੋਈ ਐਸੀ ਗੱਲ ਨਹੀਂ, ਭੁੱਲਣ ਭੱਲਣ ਵਾਲੀ ਕੋਈ ਗੱਲ ਨਹੀਂ ਹੁੰਦੀ। ਦੂਜੇ ਬੰਦੇ ਨੂੰ ਲੱਗਦਾ ਵੀ ਜੇ ਇਹ ਭੁੱਲ ਗਿਆ,
ਹੂੰ। ਵੀ ਫੇਰ
ਹੁੰਦਾ ਕੁਛ ਨਹੀਂ ਹੁੰਦਾ, ਹੁੰਦਾ ਕਦੇ ਵੀ ਨਹੀਂ।
ਅੱਛਾ, ਇਹ ਅ, ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਤੁਸੀਂ ਕਹਿੰਦੇ ਲਾਈਵ ਚਲਾਉਂਦੇ ਤੁਸੀਂ ਆਪਣਾ ਨਾ ਸਾਰਾ ਕਰਦੇ ਵੀ ਰਿਕਾਰਡ।
ਹਾਂ ਹਾਂ
ਦਿਲਜੀਤ ਦੋਸਾਂਝ ਨੇ ਕਨਸਰਟ ਕੀਤੇ ਪਿਛਲੇ ਸਾਲ ਵੀ ਚੱਲਿਆ ਸਾਰੇ ਨਾ, ਪੂਰੇ ਟੂਰ ਕੱਢਿਆ ਉਹਨੇ ਪੂਰੇ ਇੰਡੀਆ ਦਾ।
ਹਾਂ।
ਅ, ਉਹਨਾਂ ਬਾਰੇ ਕੀ ਸੋਚਦੇ ਹੋ ਵੀ ਅੱਜ ਹੁਣ ਉਹਨਾਂ ਦੀ ਸਰਦਾਰ ਜੀ ਥ੍ਰੀ ਵੀ ਬੈਨ ਕਰ ਦਿੱਤੀ ਗਈ ਹੈ?